ਅੱਜ ਡਿਸਟ੍ਰਿਕਟ ਬਟਾਲਾ ਦੇ ਵਿੱਚ ਮੈਂ ਆਇਆ। ਛੱਬੀ ਜਨਵਰੀ ਦੇ ਜਿਹੜਾ ਪ੍ਰੋਗਰਾਮ ਹੋ ਰਿਹਾ ਇੱਥੇ, ਉਹਦੇ ਰਿਗਾਰਡਿੰਗ ਜੋ ਜੋ ਆਪਰੇਸ਼ਨਸ ਡਿਸਟ੍ਰਿਕਟ ਪੁਲਿਸ ਵੱਲੋਂ ਚਲਾਏ ਜਾ ਰਹੇ ਨੇ, ਜੋ ਹੈੱਡਕੁਆਰਟਰਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਾਂ ਇੱਥੋਂ ਲੋਕਲ ਪੁਲਿਸ ਆਪਣੇ ਲੈਵਲ ਤੇ ਚਲਾ ਰਹੀ ਹੈ, ਉਹਨਾਂ ਦੀ ਸੁਪਰਵਿਜ਼ਨ ਵਾਸਤੇ ਮੈਂ ਡਿਸਟ੍ਰਿਕਟ ਬਟਾਲਾ 'ਚ ਪਹੁੰਚਿਆ। ਐਸਐਸਪੀ ਸੁਹੇਲ ਮੀਰ ਔਰ ਉਹਨਾਂ ਦੀ ਸਾਰੀ ਡੀਓਜ਼ ਦੀ ਟੀਮ ਜਿਹੜੀ ਉਹ ਇੱਥੇ ਹੈ ਮੇਰੇ ਨਾਲ ਹਾਜ਼ਰ। ਤੋ ਇਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਅਰੇਂਜਮੈਂਟ ਸਾਰੇ ਛੱਬੀ ਜਨਵਰੀ ਦੇ ਰਿਗਾਰਡਿੰਗ ਕੀਤੇ ਹੋਏ ਨੇ। ਪੂਰੇ ਕੁੱਲ ਮਿਲਾ ਕੇ ਹਜ਼ਾਰ ਕੁ ਦੇ ਆਸ-ਪਾਸ ਦੀ ਜਿਹੜੀ ਫੋਰਸ ਹੈ, ਉਹ ਤੈਨਾਤ ਕੀਤੀ ਗਈ ਹੈ ਇਸ ਛੱਬੀ ਜਨਵਰੀ ਦੇ ਪ੍ਰੋਗਰਾਮ ਨੂੰ ਬਿਲਕੁਲ ਅੱਛੇ ਤਰੀਕੇ ਨਾਲ ਨੇਪਰੇ ਚਾੜ੍ਹਨ ਵਾਸਤੇ। ਔਰ ਰਾਤ ਦੇ ਟਾਈਮ ਤੇ ਵੀ ਘੱਟੋ ਘੱਟ ਛੇ ਸੌ ਦੇ ਆਸ-ਪਾਸ ਮੁਲਾਜ਼ਮ ਜਿਹੜੇ ਨੇ ਉਹ ਤੈਨਾਤ ਕੀਤੇ ਗਏ ਨੇ। ਵੱਖ-ਵੱਖ ਡਿਊਟੀਆਂ ਦੇ ਉੱਤੇ ਗਸ਼ਤਾਂ ਲਗਾਈਆਂ ਗਈਆਂ, ਨਾਕਾਬੰਦੀ ਕੀਤੀ ਗਈ ਹੈ। ਸੋ ਕੁੱਲ ਮਿਲਾ ਕੇ ਡਿਸਟ੍ਰਿਕਟ ਪੁਲਿਸ ਪੂਰੀ ਤਰ੍ਹਾਂ ਰੈਡੀ ਹੈ ਛੱਬੀ ਜਨਵਰੀ ਦਾ ਪ੍ਰੋਗਰਾਮ ਬਿਲਕੁਲ ਅਮਨ ਸ਼ਾਂਤੀ ਦੇ ਨਾਲ ਅੱਛੇ ਤਰੀਕੇ ਨਾਲ ਕੰਪਲੀਟ ਕਰਵਾਉਣ ਦੇ ਵਾਸਤੇ।
ਸਰ, ਛੱਬੀ ਜਨਵਰੀ ਨੂੰ ਲੈ ਕੇ ਕੋਈ ਥ੍ਰੈਟ ਜਾਂ ਅਲਰਟ ਹੈ ਜੀ ਬਾਰਡਰ ਏਰੀਆ ਨੂੰ?
ਉਹ ਜਨਰਲ ਜਿਹੜਾ ਜੀ ਉਹ ਲੈਵਲ ਆਫ ਅਲਰਟਨੈਸ ਤਾਂ ਹਮੇਸ਼ਾ ਹੁੰਦੀ ਹੀ ਹੈ ਛੱਬੀ ਜਨਵਰੀ, ਪੰਦਰਾਂ ਅਗਸਤ, ਖਾਸ ਕਰਕੇ ਜਦੋਂ ਇਹ ਦੋਨੋਂ ਦਿਹਾੜਿਆਂ ਦੇ ਉੱਤੇ। ਸੋ ਉਹ ਇਸ ਵਾਰ ਵੀ ਹੈਗੇ ਨੇ, ਬਟ ਡਿਸਟ੍ਰਿਕਟ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਔਰ ਪੂਰੀ ਤਰ੍ਹਾਂ ਇਹਨਾਂ ਦੀ ਸਾਰੀ ਟੀਮ ਜਿਹੜੀ ਉਹ ਅ, ਤਿਆਰ ਹੈ ਕਿਸੇ ਵੀ ਤਰ੍ਹਾਂ ਦੇ ਪ੍ਰੋਬਲਮ ਨੂੰ ਨਜਿੱਠਣ ਦੇ ਲਈ।
ਇਹ ਸਰ ਪਹਿਲੀ ਵਾਰੀ ਹੋ ਰਿਹਾ ਵਾ ਕਿ ਥਾਣਿਆਂ ਦੇ ਨੌਂ ਵਜੇ ਤੋਂ ਬਾਅਦ ਐਂਟਰੀ ਨਹੀਂ ਹੋਣ ਦਿੰਦੇ, ਉਹ ਪਹਿਲੀ ਵਾਰੀ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਡਿਸਟ੍ਰਿਕਟ ਤੋਂ ਬਾਹਰੋਂ ਕੋਈ ਫੋ-
This is part of ਜਿਹੜੀ ਟਾਰਗੇਟ ਹਾਰਡਨਿੰਗ ਦੀ ਸਟ੍ਰੈਟਜੀ ਹੈ ਜੀ। ਉਹਦੇ 'ਚ ਇਸ ਤਰ੍ਹਾਂ ਨਹੀਂ ਹੈ ਕਿ ਐਂਟਰੀ ਨਹੀਂ ਹੈ, ਬਟ ਇਹ ਵੀ ਹਾਂਜੀ ਥੋੜ੍ਹਾ ਜਿਹਾ ਟਾਰਗੇਟ ਹਾਰਡਨਿੰਗ ਜ਼ਰੂਰ ਕੀਤੀ ਗਈ ਹੈ ਅ, ਸੁਰੱਖਿਆ ਦੇ ਮੱਦੇਨਜ਼ਰ ਜੀ।
ਛੱਬੀ ਜਨਵਰੀ ਨੂੰ ਲੈ ਕੇ ਕੋਈ ਬਾਹਰੋਂ ਫੋਰਸ ਰਿਕਰੂਟ ਕੀਤੀ ਜਾ ਰਹੀ ਹੈ?
ਨਹੀਂ ਸਰ, ਡਿਸਟ੍ਰਿਕਟ ਦੀ।
ਡਿਸਟ੍ਰਿਕਟ ਪੁਲਿਸ ਫੋਰਸ ਜਿਹੜੀ ਹੈ ਉਹ ਆਪਣੇ ਲੈਵਲ ਤੇ ਹੀ ਤਿਆਰੀ ਕਰਵਾਈ ਜਾ ਆਪਣਾ ਤਿਆਰੀ ਕਰ ਰਹੀ ਹੈ ਛੱਬੀ ਜਨਵਰੀ ਦੇ ਪ੍ਰੋਗਰਾਮ ਨੂੰ ਲੈ ਕੇ। ਹਜ਼ਾਰ ਦੇ ਆਸ-ਪਾਸ ਫੋਰਸ ਤੈਨਾਤ ਕੀਤੀ ਗਈ।